ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰੀਕਾ ਦੇ ਵਿੱਚ ਬੈਠੇ ਇੱਕ ਕਤੀਨ ਦੀ ਗੱਲ ਕਰ ਰਹੀਆਂ ਉਹ ਕੌਣ ਹੈ ਪੰਨੂ ਖਾਲਸਤਾਨੀ ਉਹਨੇ ਅੱਜ ਇੱਕ ਡਰਾਮਾ ਰਚਿਆ ਜਿਹਨ ਕਿ ਗੇਮ ਬਣਾਈ ਹੈ ਪੈਸੇ ਇਕੱਠੇ ਕਰਨ ਵਾਸਤੇ ਤੇ ਮੈਂ ਬੈਸੇ ਲੇਟ ਆ ਤੇ ਕਾਫੀ ਲੋਕਾਂ ਨੇ ਉਹ ਚੀਜ਼ ਵਾਇਰਲ ਕਰਤੀ ਹੈ ਪਰ ਮੈਂ ਆਪਣੇ ਹਿਸਾਬ ਨਾਲ ਗੱਲ ਕਹਿਣੀ ਹੈ ਉਹ ਕਹਿੰਦਾ ਕਹਿੰਦਾ ਮੈਂ ਹਰਜਿੰਦਰ ਸਿੰਘ ਦਾ ਡਰਾਈਵਰ ਜਿਹਨੂੰ ਅਮਰੀਕਾ ਪੁਲਿਸ ਨੇ ਅਰੈਸਟ ਕੀਤਾ ਹੋਇਆ ਜਿਹਨੇ ਐਕਸੀਡੈਂਟ ਕੀਤਾ ਸੀ ਕਹਿੰਦਾ ਉਹਨੂੰ ਮਿਲ ਕੇ ਆਇਆ ਜੇਲ੍ਹ ਦੇ ਵਿੱਚ ਉਹਦੇ ਨਾਲ ਕਹਿੰਦਾ ਮੇਰੀ ਗੱਲਬਾਤ ਹੋਈ ਸਭ ਤੋਂ ਪਹਿਲਾਂ ਇਹ ਝੂਠ ਹੈ ਵੀ ਹਰਜਿੰਦਰ ਸਿੰਘ ਨੂੰ ਪੁਲਿਸ ਮਿਲ ਨਹੀਂ ਦੇ ਰਹੀ ਵਕੀਲ ਵੀ ਜਦੋਂ ਮਿਲੂਗਾ ਉਹਦਾ ਤਾਂ ਵੀਡੀਓ ਕਾਲ ਰਾਹੀਂ ਮਿਲੂਗਾ ਜਾਂ ਫੋਨ ਰਾਹੀਂ ਗੱਲ ਕਰੂਗਾ ਅੰਦਰ ਕਿਸੇ ਨੂੰ ਖੋਬੋ ਮਿਲਣ ਦੀ ਇਜਾਜ਼ਤ ਨਹੀਂ ਹੈਗੀ ਇਹ ਇੰਡੀਆ ਨਹੀਂ ਅਮਰੀਕਾ ਦੇ ਵਿੱਚ ਇਦਾਂ ਕਦੇ ਨਹੀਂ ਹੁੰਦਾ ਇਹਨੇ ਝੂਠ ਕਿਉਂ ਬੋਲਿਆ ਮਤਲਬ ਜਿਹੜਾ ਟ੍ਰੋਲ ਚੱਲ ਰਿਹਾ ਹੈ ਮੀਡੀਆ ਦੇ ਵਿੱਚ ਉਹਦੇ ਹੱਕ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਨੇ ਬੀ ਉਹ ਲੋਕ ਸਾਰੇ ਪੰਨੂ ਕਦੀੜ ਵੱਲ ਧਿਆਨ ਦੇਣ ਤੇ ਬਾਅਦ ਵਿੱਚ ਇੱਕ ਗੱਲ ਹੋਰ ਕਹਿੰਦੀ ਕਹਿੰਦਾ 10000 ਡਾਲਰ ਅਮਰੀਕਾ ਦਾ ਸੀ ਹਰਿੰਦਰ ਸਿੰਘ ਦੇ ਪਰਿਵਾਰ ਨੂੰ ਦੇਵਾਂਗੇ ਤੇ ਉਹਦੇ ਕੇਸ ਤੇ ਸਾਰਾ ਖਰਚਾ ਕਰਾਂਗੇ ਤੇ ਇੱਕ ਗੱਲ ਹੋਰ ਕਹਿੰਦੀ ਕਹਿੰਦਾ ਉਹ ਖਾਲਸਤਾਨੀ ਹੈ ਅਸੀਂ ਉਹਦੇ ਹੱਕ ਵਿੱਚ ਖੜਾਂਗੇ ਜਾਣੇ ਕਿ ਵੀ ਜਦੋਂ ਖਾਲਸਤਾਨ ਦੇ ਨਾਂ ਤੇ ਇਹ ਗੱਲ ਕਰਾਂਗੇ ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਖਾਲਸਤਾਨੀ ਇੰਡੀਆ ਤੋਂ ਪਹਗੋੜੇ ਹੋ ਕੇ ਗਏ ਨੇ ਇੱਥੇ ਲੁੱਟਾਂ ਖੂਹਾਂ ਕਰਕੇ ਬਲਾਦਕਾਰ ਕਈਆਂ ਨੇ ਕੀਤੇ ਨਸ਼ੇ ਵਿੱਚ ਉਹ ਭੇਡਾਂ ਕਾਫੀ ਨੇ ਉੱਥੇ ਤੇ ਜੇ ਹੁਣ ਉਹਨਾਂ ਨੂੰ ਤਾਂ ਗਰਾਹੀ ਕਰਨੀ ਹੋਈ ਤਾਂ 20-30 ਮਿਲੀਅਨ ਡਾਲਰ ਇਕੱਠੇ ਕਰਨੇ ਬੜੇ ਸੌਖੇ ਨੇ ਆ ਜਾਣ ਕੇ ਖਾਲਸਤਾਨੀਆਂ ਦੀ ਨਵੀਂ ਗੇਮ ਹਰਿੰਦਰ ਸਿੰਘ ਜਿਹੜਾ ਟਰੱਕ ਡਰਾਈਵਰ ਐਕਸੀਡੈਂਟ ਕਰਨ ਵਾਲਾ ਯੂ ਟਰਨ ਕਰਕੇ ਉਹ ਮੁੱਦੇ ਤੇ ਇਹ ਗੇਮ ਖਾਲਸਤਾਨੀਆਂ ਨੇ ਬਣਾ ਲਈ ਹੈ ਤੇ ਤੁਹਾਨੂੰ ਪਤਾ ਹੀ ਹੈ ਭੇਡਾਂ ਬਾਰੇ ਹੋਣਾ ਕੀ ਹੈ ਦੇਖੋ ਕਹਿੰਦਾ ਉਹਦੇ ਪਰਿਵਾਰ ਨੂੰ 10000 ਡਾਲਰ ਦੇਵਾਂਗੇ ਕਿੰਨਾ ਕੁ ਪੈਸਾ ਇਹੋ ਜੇ 80 ਨਾਲ ਤੁਸੀਂ ਅਜ਼ਰਵ ਕਰੋਗੇ 8 ਲੱਖ ਕੀ ਹੋਊ ਬਤ ਬਤ ਜਦੋਂ ਬਤ ਹੋਣਾ ਜਾਨੀ ਕਿ ਜੇ ਸਾਡੇ ਘਰ ਪਰ ਜਾਣਗੇ ਤਾਂ ਇੱਕ ਅਦੀ ਬੁਰਕੀਓ ਦੇ ਪਰਿਵਾਰ ਨੂੰ ਦੇ ਦੇਵਾਂਗੇ ਜਨਨ ਕਿ ਆਹ ਕਹਿਣ ਦਾ ਮਤਲਬ ਹੈ ਇਹਨਾਂ ਦਾ ਹੁਣ ਉਹਦੇ ਨਾਂ ਤੇ ਕਿੰਨਾ ਪੈਸਾ ਇਕੱਠਾ ਕੀਤਾ ਜਾਉ ਤੇ ਨਾਲੇ ਉਹਨੂੰ ਖਾਲਸਤਾਨੀ ਬਣਾਤਾ ਅਸਾ ਇਹ ਬਣਾਇਆ ਕਿਉਂ ਹੁਣ ਹੁਣ ਮੈਂ ਦੱਸ ਦਿੰਦਾ ਮੈਂ ਇੱਕ ਵੀਡੀਓ ਪਾਈ ਸੀ ਮੈਂ ਉਹਦੇ ਵਿੱਚ ਕਿਹਾ ਸੀ ਵੀ ਉਸ ਬੰਦੇ ਨੇ ਹਰਿੰਦਰ ਸਿੰਘ ਨੇ ਅਸੈਲਮ ਲੈਣ ਵਾਸਤੇ ਚਿੱਠੀ ਲਈ ਹੋਇਆ ਖਾਲਸਤਾਨੀਆਂ ਤੋਂ ਪੰਨੂ ਵੀ ਚਿੱਠੀ ਦਿੰਦਾ ਉੱਥੇ ਕਟੋ ਘਟ 5-7000 ਡਾਲਰ ਲੈ ਕੇ ਇਥੋਂ ਇੰਡੀਆ ਤੋਂ ਸਿਮਰਿਤ ਮਾਨ ਚਿੱਠੀ ਦਿੰਦਾ ਜਣ ਕੇ ਉਹ ਭਾਂਬੜ ਹੋਰ ਬਾਲਣਾ ਵੀ ਜਿਹੜੇ ਨੌਜਵਾਨ ਨਸ਼ੇੜੀ ਫਿਰਦੇ ਨੇ ਬੇਰੁਜ਼ਗਾਰ ਤਰੇ ਫਿਰਦੇ ਨੇ ਵੀ ਉਹ ਮੂੰਹ ਇਧਰ ਨੂੰ ਕਰਨ ਕੋਈ ਨਾ ਕੋਈ ਇਥੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਅੱਗ ਲਾਉਣ ਮਤਲਬ ਰੋਟੀਆਂ ਫੇਰ ਪਕਦੇ ਨੇ ਤੰਦੂਰ ਗਰਮ ਹੋਵੇ ਤੁਸੀਂ ਦੇਖਿਆ ਹੁਣ ਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਬੀਬੀਆਂ ਸੀ ਤੰਦੂਰ ਤੇ ਰੋਟੀਆਂ ਘੱਟ ਲਾਉਂਦੀਆਂ ਨੇ ਗੈਸ ਕੁਸ ਆ ਗਿਆ ਜਾਂ ਜਿਆਦਾ ਹੁਣ ਉਹ ਬਜ਼ੁਰਗ ਬਹੁਤ ਘੱਟ ਗਏ ਨਵੀਂ ਜਿਹੜੀ ਪੀੜ੍ਹੀ ਐ ਉਹ ਲਾਇਕ ਨਹੀਂ ਕਰਦੀ ਉਹਨਾਂ ਰੋਟੀਆਂ ਨੂੰ ਤੇ ਪਹਿਲਾਂ ਘਰਾਂ ਦੇ ਵਿੱਚ ਇੱਕ ਬੀਬੀ ਨੇ ਤੰਦੂਰ ਚ ਪਾ ਲੈਣਾ ਤੇ ਉੱਤੇ ਕਈ ਵਾਰ ਚਤਰਚਲਾਖ ਬੀਬੀ ਆ ਜਾਂਦੀ ਉਹਨੇ ਕਹਿਣਾ ਮੇਰਾ ਕੰਮ ਜਿਆਦਾ ਬਿਆ ਕਰੇ ਪਹਿਲਾਂ ਮੈਨੂੰ ਚਾਰ ਰੋਟੀਆਂ ਲਾ ਲੈਣ ਦੇ ਕੋਈ ਜਿਹੜੀ ਤਪਾਉਣ ਵਾਲੀ ਹੁੰਦੀ ਸੀ ਉਹ ਵਿਚਾਰੀ ਖੜੀ ਰਹਿ ਜਾਂਦੀ ਸੀ ਉਹ ਕੰਮ ਇਹਨਾਂ ਦਾ ਯਾਨੀ ਕਿ ਇਹਨਾਂ ਨੇ ਆਪਣੇ ਚੇਟੀਆਂ ਵੇਚਣ ਬਾਅਦ ਤੇ ਖਾਲਸਾਧੀਆਂ ਦੇ ਨਾਂ ਤੇ ਲੁੱਟ ਮਚਾਉਣ ਬਾਅਦ ਤੇ ਪੰਜਾਬ ਦੇ ਵਿੱਚ ਪੰਜਾਬ ਦੇ youth ਵਿੱਚ ਅੱਗ ਲਾਉਣੀ ਜ਼ਰੂਰੀ ਹੈ ਉਹਨਾਂ ਨੂੰ ਭੜਕਾਉਣਾ ਜ਼ਰੂਰੀ ਹੈ ਤੁਸੀਂ ਉਸ ਮੁੰਡੇ ਹਰਜਿੰਦਰ ਸਿੰਘ ਦੀ ਬੈਕਗ੍ਰਾਉਂਡ ਦੇਖ ਲਓ ਵੀ ਉਹ ਖਾਲਸਾਧਨੀ ਸੀ ਜਾਂ ਹੁਣ ਬਣਾ ਦਿੱਤਾ ਗਿਆ ਜੇ ਬਣਾ ਦਿੱਤਾ ਗਿਆ ਤਾਂ ਕਿਉਂ ਬਣਾ ਦਿੱਤਾ ਗਿਆ ਮਤਲਬ ਹੀ ਉਹਦੇ ਨਾਂ ਤੇ ਦੁਰਾਈਆਂ ਕਰਨੀਆਂ ਅਸੀਂ ਕੇਸ ਲੜਾਂਗੇ ਐਨੇ ਮਿਲੀਅਨ ਚਾਹੀਦਾ ਉਹਦੇ ਪਰਿਵਾਰ ਨੂੰ ਭੇਜਾਂਗੇ ਜਾਨੀ ਕਿ ਇਹ ਕਰਤੂਤ ਹੈ ਕਮਾਈ ਦਾ ਜਰੀਆ ਕਮਾਈ ਦਾ ਧੰਦਾ ਬਣਾ ਲਿਆ ਇਹਨਾਂ ਲੋਕਾਂ ਨੇ ਤੇ ਜਿਹੜੀ ਉਹਨੇ ਗੱਲ ਕਹੀ ਹੈ ਕਿ ਮੈਂ ਮਿਲ ਕੇ ਹਰਿੰਦਰ ਸਿੰਘ ਨੂੰ ਅੱਗੇ ਮੈਂ ਅਨੁਭਵ ਕੀਤਾ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਵਹਿੰਦਾ ਸੀ ਦਰਦ ਸੀ ਪਛਤਾਪ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਅਰਦਾਸ ਕਰ ਰਿਆ ਸੀ ਉਹ ਕਿ ਜਿਹੜੇ ਬੰਦੇ ਮੇਰੇ ਕੋਲੋਂ ਮਰ ਗਏ ਮੈਂ ਮਾਰਨੋ ਨਹੀਂ ਚਾਹੁੰਦਾ ਸੀ ਅਚਨਚੇਤ ਹੋ ਗਿਆ ਔਰ ਕਈਆਂ ਕਤੀੜਾ ਨੇ ਪੋਸਟਾਂ ਪਾਈਆਂ ਕਿ ਜਿਹੜੀ ਗੱਡੀ ਵਿਚ ਵੱਜੀ ਹੈ ਉਹ 200 ਮੀਟਰ ਦੂਰ ਸੀ ਟਰੱਕ ਤੋਂ ਭਾਵੇਂ 1000 ਮੀਟਰ ਦੂਰ ਸੀ ਟਰੱਕ ਤੋਂ ਤੁਸੀਂ ਸਹੀ ਨੂੰ ਸਹੀ ਕਿਉਂ ਨਹੀਂ ਕਹਿੰਦੇ ਜਦੋਂ ਉਸ ਮੁੰਡੇ ਨੇ ਜਿੱਥੋਂ ਯੂ ਟਰਨ ਲਿਆ ਉੱਥੇ ਯੂ ਟਰਨ ਉਹ ਲੈ ਨਹੀਂ ਸਕਦਾ ਸੀ ਉਹਦੀ ਗਲਤੀ ਹੈ ਜਿਹੜਾ ਪਿੱਛੋਂ ਗੱਡੀ ਆ ਰਿਹਾ ਉਹਦੀ ਗੱਡੀ ਵੱਜ ਗਈ ਤੁਸੀਂ ਹਜੇ ਮੰਨਣ ਨੂੰ ਤਿਆਰ ਨਹੀਂ ਹਾਲੇ ਵੀ ਤੁਸੀਂ ਲੋਕਾਂ ਨੂੰ ਬਰਬਾਦ ਕਰਨਾ ਚਾਹੁੰਦੇ ਹੋ ਹਾਲੇ ਵੀ ਤੁਸੀਂ ਚੈਲੰਜ ਕਰਦੇ ਹੋ ਇੱਕ ਬੇਨਤੀ ਹੈ ਵੀ ਜਿਹੜੀ ਪੰਨੂ ਨੇ ਅੱਜ ਸਟੇਟਮੈਂਟ ਦਿੱਤੀ ਹੈ ਨਾ ਇਹਦਾ ਹਰਜਿੰਦਰ ਸਿੰਘ ਦੀ ਸਜ਼ਾ ਮਾਪ ਕਰਾਉਣ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਉਂ ਪੰਨੂ ਨੇ ਖਾਲਸਾ ਨਹੀਂ ਬਣਾਇਆ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਵੀ ਉਹਦੇ ਨਾਂ ਤੇ ਗਰਾਹੀ ਵੱਧ ਤੋਂ ਵੱਧ ਹੋਣੀ ਹੈ ਪੰਜਾਬ ਦੇ ਵਿੱਚ ਅੱਗ ਲਾਈ ਜਾਣੀ ਹੈ ਖਾਲਸਾਣ ਦੇ ਨਾਂ ਤੇ ਜੋ ਉਸ ਨੂੰ ਭੜਕਾਇਆ ਜਾਣਾ ਤੇ ਪੰਨੂ ਕੋਈ ਵਕੀਲ ਨਹੀਂ ਹੈਗਾ ਥੋੜੀ ਬੋਦੀ ਟੁੱਟੀ ਭਾਜੀ ਇੰਗਲਿਸ਼ ਬੋਲ ਲੈਂਦਾ ਇਹ ਸਭ ਨੂੰ ਪਤਾ ਹੈ ਕਿਹੜਾ ਕੈਸ ਲੜਿਆ ਉਹਨੇ ਉਹਦੇ ਕੋਲੇ ਲੈਟਰ ਪੈਡ ਹੈ ਬਸ ਖਾਲਸਾ ਦੇ ਨਾਂ ਤੇ ਬਣਿਆ ਹੋਇਆ ਉਹ ਚਿੱਠੀ ਦਿੰਦੇ ਨੇ ਉਹ ਪੈਸੇ ਲੈ ਜਾਂਦੇ ਨੇ ਜਦੋਂ ਇਹੋ ਜਿਹਾ ਮੁੱਦਾ ਹੁੰਦਾ ਜਿਹੜਾ ਹਾਈਲਾਈਟ ਹੋਇਆ ਹੋਵੇ ਉਹਦੇ ਵਿੱਚ ਚੜਾਵੇ ਜਿਆਦਾ ਝੜ ਜਾਂਦੇ ਆ ਬਸ ਆ ਮਤਲਬ ਹੈ ਔਰ ਜਿਹੜੇ ਲੋਕ ਪੋਸਟਾਂ ਪਾ ਰਹੇ ਨੇ ਨਾ ਹਰਜਿੰਦਰ ਸਿੰਘ ਦੇ ਹੱਕ ਵਿੱਚ ਉਹਨਾਂ ਦੀ ਪੋਸਟਾਂ ਦੀ ਕੋਈ ਵੈਲਿਊ ਨਹੀਂ ਇਹ ਗੱਲ ਧਿਆਨ ਨਾਲ ਸੁਣ ਲਿਓ ਕੌੜਾ ਸੱਚ ਹੈ ਅਮਰੀਕਾ ਦੀ ਸਰਕਾਰ ਨੇ ਉਥੋਂ ਦੀ ਅਦਾਲਤ ਨੇ ਸਜ਼ਾ ਸੁਣਾਣੀ ਹੈ ਮੈਂ ਘਟੋ ਘਟ ਜਿੰਨਾ ਵੀ ਬੋਲਿਆ ਇੰਟਰਵਿਊ ਕੀਤੀ ਕਿਸੇ ਨੇ ਜਾਂ ਆਪਣੇ ਚੈਨਲ ਤੇ ਬੋਲਿਆ ਮੈਂ ਕਹਿਣ ਦੀ ਕੋਸ਼ਿਸ਼ ਕੀਤੀ ਹੈ ਬਿਜੇ ਤੁਸੀਂ ਚੁੱਪ ਕਰਕੇ ਬਹਿ ਜਾਓ ਨਾ ਸ਼ਾਇਦ ਕਾਨੂੰਨ ਦੇ ਵਿੱਚ ਕੋਈ कुंठੀ ਵਕੀਲ ਉਥੋਂ ਦੇ ਜਿਹੜੇ ਹਰਜਿੰਦਰ ਸਿੰਘ ਦੇ ਵਕੀਲ ਹੋਣਗੇ ਫੜ ਲੈਣ ਉਸ ਮੁੰਡੇ ਦਾ ਥੋੜਾ ਬਹੁਤਾ ਬਚਾਅ ਹੋ ਜੇ ਸਜ਼ਾ ਵੀ ਘੱਟ ਹੋ ਜੇ ਤੇ ਉਹਨੂੰ ਥੋੜਾ ਬਹੁਤਾ ਸੌਖਾ ਹੋ ਜਾਏ ਜੇ ਤੁਸੀਂ ਪੋਸਟਾਂ ਪਾਉਣ ਵਾਲੇ ਨਾ ਹਟੇ ਨਾ ਤੁਸੀਂ ਬਲਦੀ ਤੇ ਤੇਲ ਪਾਉਣ ਦਾ ਅੱਗ ਕਰ ਰਹੇ ਹੋ ਸੌਰੀ ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੇ ਹੋ ਤੁਸੀਂ ਮਰਣਾ ਨਹੀਂ ਤੁਸੀਂ ਇੱਕ ਉਹਦਾ ਸੱਚ ਹੈ ਪਰ ਜਿਹੜੀ ਪੰਨੋਂ ਦੀ ਸਟੇਟਮੈਂਟ ਹੈ ਇਹ ਬੇਵਕੂ ਬਣਾਉਣ ਵਾਸਤੇ ਹੈ ਪੂਰੀ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ